ਕਿਵੇਂ ਬਚ ਜਾਂਦਾ ਸਰ ਪੰਜਾਬ? ਦੱਸੋ ਤਾਂ ਸਹੀ। ਅੱਜ ਕਹਿ ਰਹੇ ਨੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਪਾਣੀਆਂ ਦੇ ਰਾਖੇ ਨੇ। ਹੱਥ 'ਚ ਫੜ ਕੇ ਗੈਂਤੀਆਂ, ਤੁਸੀਂ ਫੜ ਕੇ ਹੱਥ ਦੇ ਵਿੱਚ ਚਾਂਦੀ ਦੀਆਂ ਕਹੀਆਂ, ਐ ਪਿੱਛੋਂ ਐ ਲਿਆਏ ਭਗਾ ਕੇ, ਕਹਿੰਦੇ ਮਾਰੋ ਟੱਕ ਜ਼ੋਰ ਦੀ, ਕੱਢ ਦਿਓ ਇੱਕ ਚੀਰ ਕੇ ਇੱਕ ਹੋਰ ਲਾਈਨ। ਤੇ ਅੱਜ ਕਹਿੰਦੇ ਨੇ ਅਸੀਂ ਪਾਣੀਆਂ ਦੇ ਰਾਖੇ ਨੇ। ਹੱਦ ਕਰਤੀ, ਦੋਹਰੇ ਫੇਸ, ਐਡੇ ਡਬਲ ਫੇਸ। ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਐਡੇ ਦੋਹਰੇ ਫੇਸ ਵੀ। ਪੰਜਾਬ 'ਚ ਸਟੇਟਮੈਂਟ ਹੋਰ ਦੇ ਦਿੰਦੇ ਨੇ, ਹਰਿਆਣੇ 'ਚ ਹੋਰ ਦੇ ਦਿੰਦੇ ਨੇ, ਰਾਜਸਥਾਨ 'ਚ ਹੋਰ ਦੇ ਦਿੰਦੇ, ਦਿੱਲੀ 'ਚ ਹੋਰ ਦੇ ਦਿੰਦੇ ਨੇ। ਮੈਨੂੰ ਲੱਗਦਾ ਜੇ ਕਿਤੇ ਉਹ ਕਿਤੇ ਪੁਲਾੜ 'ਚ ਚਲੇ ਜਾਣ, ਚੰਦਰਮਾ ਤੇ ਵੀ ਜਾ ਕੇ ਕੋਈ ਹੋਰ ਸਟੇਟਮੈਂਟ ਦੇ ਦੇਣਗੇ। ਚਲੋ ਖੈਰ ਸਰ, 8 ਅਪ੍ਰੈਲ ਲਾਸਟ ਸਰ, 8 ਅਪ੍ਰੈਲ 1982 ਨੂੰ, 8 ਅਪ੍ਰੈਲ 1982 ਨੂੰ ਸਰ ਕਪੂਰੀ ਦੇ ਵਿਖੇ ਸਰ ਟੱਕ ਲਾਇਆ ਗਿਆ। ਟੱਕ ਟੱਕ 8 ਅਪ੍ਰੈਲ 1982 ਨੂੰ, ਕੋਈ ਭੁੱਲਿਓ ਨਾ ਸਰ। ਅੱਜ ਪਾਣੀਆਂ ਦੇ ਰਾਖੇ ਕਹਿੰਦੇ ਨੇ ਸਰ। 36 ਮੀਟਿੰਗਾਂ, 36 ਮੀਟਿੰਗਾਂ ਕੇਂਦਰ ਦੀ ਸਰਕਾਰ ਦੇ ਨਾਲ ਔਨ ਰਿਕਾਰਡ ਸਰ ਕੀਤੀਆਂ ਗਈਆਂ, ਜਿਹਦੇ ਵਿੱਚ ਇਹ ਕਿਹਾ ਗਿਆ ਕਿ this issue is only constitutional, ਵੀ ਇਹਦਾ ਮਸਲਾ ਬਹਿ ਕੇ ਹੱਲ ਕਰ ਲਓ, ਨਾ ਗੱਲ ਵਧਾਓ, ਇਹ ਕਨਸਟੀਟਿਊਸ਼ਨਲ ਮਸਲਾ ਹੈ, ਨਾ ਪੰਜਾਬ ਦੇ ਹੱਕਾਂ ਤੇ ਡਾਕਾ ਮਾਰੋ। ਸਰ 36 ਦੀਆਂ 36 ਮੀਟਿੰਗਾਂ ਜਦੋਂ ਬੇਸਿੱਟਾ ਨਿਕਲੀਆਂ, ਜਦੋਂ ਬੇਸਿੱਟਾ ਨਿਕਲੀਆਂ ਸਰ, ਪੰਜਾਬੀਆਂ ਨੇ ਮੋਰਚੇ ਲਾਏ। ਸਰ ਪੰਜਾਬੀਆਂ ਨੇ ਮੋਰਚੇ ਲਾਏ ਨਹਿਰਾਂ ਰੋਕਣ ਲਈ। ਸਰ ਸਾਨੂੰ ਅੱਤਵਾਦੀ ਕਿਹਾ ਗਿਆ, ਸਾਨੂੰ ਅੱਤਵਾਦੀ ਕਿਹਾ ਗਿਆ, ਸਾਡੇ ਗੋਲੀਆਂ ਮਾਰੀਆਂ ਗਈਆਂ, ਹਿੱਕ ਚੀਰੇ ਗਏ। ਸਰ ਇਸੇ ਪੰਜਾਬ ਦੇ ਵਿੱਚੋਂ, ਇਸੇ ਪਾਣੀਆਂ ਦੇ ਵਿੱਚੋਂ ਫਿਰ ਦਰਬਾਰ ਸਾਹਿਬ ਤੇ ਹਮਲੇ ਹੋਏ। ਸਰ ਅਸੀਂ ਕਿਵੇਂ ਭੁੱਲ ਜਾਂਗੇ ਸਰ? ਅਸੀਂ ਭੁੱਲ ਸਕਦੇ ਹਾਂ? ਅੱਜ ਇਹ ਗੱਲਾਂ ਮਾਰਦੇ ਨੇ ਸਰ। ਸੁਣਨ ਵਾਲੀ ਗੱਲ ਹੈ ਸਰ, ਕੇਂਦਰ ਸਰਕਾਰ ਦੇ ਕਹਿਣ ਤੇ ਉਹਨਾਂ ਨੇ ਰਾਜਸਥਾਨ ਨੂੰ ਜਦੋਂ ਪਾਰਟੀ ਬਣਾਇਆ ਸਰ, 4 ਸਾਲ ਬਾਅਦ ਉਹਦਾ ਰਿਜ਼ਲਟ ਪਤਾ ਕੀ ਆਇਆ ਸਰ? ਰਾਜਸਥਾਨ ਬੁਰੀ ਤਰ੍ਹਾਂ ਆਪਣੇ ਮੂੰਹ ਦੀ ਖਾ ਕੇ ਮੁੜਿਆ। ਉਹ ਚ ਕਲੀਅਰ ਲਿਖ ਕੇ ਦਿੱਤਾ ਉਹਨਾਂ ਨੇ ਕਿ ਰਾਜਸਥਾਨ ਦਾ ਨਰਮਦਾ ਨਦੀ ਦੇ ਪਾਣੀਆਂ ਤੇ ਇੱਕ ਤੁਪਕੇ ਜਿੰਨਾ ਵੀ ਹੱਕ ਨਹੀਂ। ਸਰ ਮੈਂ ਅੱਜ ਪੁੱਛਦਾ ਸਰ, ਜੇ ਨਰਮਦਾ ਦੇ ਉੱਤੇ ਰਾਜਸਥਾਨ ਦਾ ਇੱਕ ਪੈਸੇ ਦਾ ਹੱਕ ਨਹੀਂ ਸਰ, ਫਿਰ ਪੰਜਾਬ ਦੇ ਨਾਲ ਦੱਸੋ ਕਿਵੇਂ ਐਡਾ ਵਿਤਕਰਾ ਹੋ ਸਕਦਾ? ਪੰਜਾਬ ਦੇ ਪਾਣੀਆਂ ਤੇ ਰਾਜਸਥਾਨ ਦਾ ਹੱਕ ਕਿਵੇਂ ਹੋ ਸਕਦਾ ਜੀ? ਕੋਈ ਦੱਸ ਸਕਦਾ ਅੱਜ ਸਦਨ 'ਚ? ਇਹ ਤਾਂ ਸਰ ਸਾਡੀ ਪਿੱਠ 'ਚ ਛੁਰਾ ਮਾਰ ਕੇ ਘੁਮਾ ਕੇ ਬਾਹਰ ਕੱਢਣ ਵਾਲੀ ਗੱਲ ਹੈ ਕਿ ਦੋਹਰੇ ਮਾਪਦੰਡ, ਕਿਸੇ ਹੋਰ ਸਟੇਟਾਂ 'ਚ ਹੋਰ ਮਾਪਦੰਡ ਨੇ ਤੇ ਪੰਜਾਬ ਦੇ ਵਿੱਚ ਤੁਹਾਡੇ ਹੋਰ ਮਾਪਦੰਡ ਨੇ। ਸਰ ਇਸ ਤੋਂ ਬਾਅਦ ਚੋਂ ਸਰ ਐਕਸਪਰਟ ਬਿਠਾਏ ਗਏ। ਸਰ ਐਕਸਪਰਟ ਨੇ ਪੰਜਾਬ ਦੇ ਰਿਵਰ ਵਾਟਰ ਦੇ ਸਰ ਕਲੌਜ਼ਸ, ਸਰ ਜਿੰਨੇ ਕਲੌਜ਼ ਇਹਦੇ ਤੇ ਐਕਸਪਰਟ ਬੋਲਦੇ ਨੇ, ਜਿਹੜੇ ਲੀਗਲ ਐਕਸਪਰਟਸ ਨੇ ਸਰ, ਜਿਹੜੇ ਕਾਨੂੰਨਦਾਨ ਨੇ, ਲੀਗਲ ਐਕਸਪਰਟਸ ਬੋਲ ਰਹੇ ਨੇ ਕਿ ਪੰਜਾਬ ਦੇ ਉੱਤੇ ਜਿਹੜੀ 78, 79 ਤੇ 80 ਕਲੌਜ਼ ਲਾਈਆਂ, ਇਹ ਟੋਟਲੀ ਇਲੀਗਲ ਨੇ।
ਇਲੀਗਲ ਨੇ, ਇਹ ਲੀਗਲ ਨਹੀਂ ਹੈਗੀਆਂ। ਸਰ, ਇਹ ਕਿੱਡੀ ਵੱਡੀ ਗੱਲ ਹੈ ਕਿ ਇਲੀਗਲ ਕਲੌਜ਼ ਸਾਡੇ ਉੱਤੇ ਇੰਪੋਜ਼ ਕੀਤੀਆਂ ਗਈਆਂ ਸਰ, ਧੱਕੇ ਨਾਲ ਲਾਈਆਂ ਗਈਆਂ। ਸਰ, ਅੱਜ ਦੇਖੋ ਸਰ, ਜੇ ਪੰਜਾਬ ਦੇ ਟੋਟਲ ਪਾਣੀ ਦੀ ਮੈਂ ਗੱਲ ਕਰਾਂ, ਹੋ ਸਕਦਾ ਸਰ ਮੇਰੇ ਕੋਲ ਆંકੜਾ 19-21 ਫਰਕ ਹੋਵੇ, ਪਰ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਮੈਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਾਂ ਸਰ, 100% ਪਾਣੀ ਚੋਂ ਸਰ ਪੰਜਾਬ ਨੂੰ ਪਤਾ ਕਿੰਨਾ ਮਿਲ ਰਿਹਾ? ਸਰ, 100% ਪਾਣੀ ਚੋਂ ਪੰਜਾਬ ਨੂੰ ਮਿਲ ਰਿਹਾ 24.58%। ਸਰ, ਰਾਜਸਥਾਨ ਪਤਾ ਇਕੱਲਾ ਹੀ ਕਿੰਨਾ ਲਿਜਾ ਰਿਹਾ? 50.9%। ਸਰ, ਹਰਿਆਣਾ ਪਤਾ ਕਿੰਨਾ ਲਿਜਾ ਰਿਹਾ? 20.38%। ਸਰ, ਸਾਡਾ ਪਾਣੀ ਤਾਂ ਜੰਮੂ ਕਸ਼ਮੀਰ ਵੀ ਵਰਤ ਰਿਹਾ। ਸਰ, ਜੰਮੂ ਕਸ਼ਮੀਰ 3.80, ਸਰ ਦਿੱਲੀ ਨੂੰ ਜਾ ਰਿਹਾ 1 ਸਰ 1.16%। ਸਰ, ਪੰਜਾਬੀ ਆਪਣੀ ਜੇ ਅੱਜ ਇਹ ਸਾਰਾ ਪਾਣੀ ਇਕੱਠਾ ਕਰ ਲਈਏ ਨਾ ਬੇਸਿਨ ਦਾ, ਜੇ ਅੱਜ ਸਾਰੇ ਦਰਿਆਵਾਂ ਦਾ ਪਾਣੀ ਆਪਾਂ ਇਕੱਠਾ ਕਰ ਲਈਏ ਸਾਰਿਆਂ ਦਾ, ਸਰ ਸਾਰਾ ਪਾਣੀ ਇਕੱਠਾ ਕਰਨ ਤੋਂ ਬਾਵਜੂਦ ਵੀ ਸਰ ਜੇ ਅਸੀਂ ਇਹ ਸਾਰਾ ਪਾਣੀ ਪੰਜਾਬ 'ਚ ਵਰਤ ਲਈਏ, ਸਾਰਾ ਜੋ ਦਿੱਲੀ ਨੂੰ ਜਾਂਦਾ, ਰਾਜਸਥਾਨ ਨੂੰ, ਕਿਤੇ ਵੀ ਜਾਂਦਾ ਸਰ, ਤਾਂ ਵੀ ਸਰ ਅਸੀਂ ਪੰਜਾਬ ਅੱਜ ਪਾਣੀ ਕੰਨੀਓ ਡੈਫਿਸਿਟ ਸਟੇਟ ਹੈ ਸਰ, ਡੈਫਿਸਿਟ। ਤੁਸੀਂ ਸੋਚੋ ਅਸੀਂ ਕਿਹੜੇ ਮੁੱਲ ਦਾ ਪਾਣੀ ਸਰ, 8000 ਕਰੋੜ ਰੁਪਏ ਦੀ ਸਾਲ ਦੀ ਸਬਸਿਡੀ ਬਿਜਲੀ ਦੀ ਭਰੇ ਪੰਜਾਬ, 8000 ਕਰੋੜ ਰੁਪਈਆ ਸਾਲ ਦੀ ਐਗਰੀਕਲਚਰ ਦੀ ਸਬਸਿਡੀ ਭਰੇ ਪੰਜਾਬ, ਕਿਸ ਵਾਸਤੇ? ਆਪਣੇ ਜ਼ਮੀਨ ਦੇ ਵਿੱਚੋਂ ਡੋਕੇ ਕੱਢ ਕੱਢ ਕੇ ਆਪਣੇ ਜ਼ਮੀਨ ਦਾ ਪਾਣੀ ਖਤਮ ਕਰਨ ਪਿੱਛੇ, ਤੇ ਜਿਹੜਾ ਪੰਜਾਬ ਦਾ ਪਾਣੀ ਹੈ ਉਹ ਫ੍ਰੀ ਦੇ ਵਿੱਚ ਲੈ ਕੇ ਜਾਣ ਬਗਾਨੇ। ਤੇ ਸਰ ਕਮਾਲ ਦੀ ਗੱਲ ਹੈ, ਐਡਾ ਵਿਤਕਰਾ। ਉਹ ਸਰ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹ ਸਰ ਸਾਨੂੰ ਲਾਹਨਤਾਂ ਨਹੀਂ ਪਾਣਗੀਆਂ, ਹੋਰ ਕੀ ਕਰਨਗੀਆਂ ਕਿ ਤੁਸੀਂ ਆਪਣੀਆਂ ਉਸ ਸਮੇਂ ਕੁਰਸੀਆਂ ਬਚਾਉਣ ਦੇ ਚੱਕਰ 'ਚ, ਉਸ ਸਮੇਂ ਦੀ ਆਪਣੀ ਇੱਜ਼ਤਾਂ ਬਚਾਉਣ ਦੇ ਚੱਕਰ 'ਚ ਕਿਹੜੇ ਐਗਰੀਮੈਂਟਾਂ ਤੇ ਬੈਠੇ ਸਾਈਨ ਕਰੀ ਗਏ। ਸਰ ਅੱਜ ਪੰਜਾਬ 8000 ਤੋਂ 9000 ਕਰੋੜ ਰੁਪਈਆ ਸਾਲ ਦੀ ਜਿਹੜਾ ਜ਼ਮੀਨ ਚੋਂ ਪਾਣੀ ਕੱਢਣ ਲਈ ਸਬਸਿਡੀ ਦੇ ਰਿਹਾ। ਦੋਹਰੇ ਨੁਕਸਾਨ, ਨਾਲ ਤਾਂ ਬਿਜਲੀ ਦਾ ਨੁਕਸਾਨ, ਨਾਲ ਸਾਡੇ ਕੋਲੇ ਦਾ ਨੁਕਸਾਨ, ਨਾਲ ਅਸੀਂ ਕੋਲੇ ਦੀ ਪੇ ਕਰ ਰਹੇ ਹਾਂ, ਨਾਲ ਕੋਲਾ ਫੂਕ ਰਹੇ ਹਾਂ ਉਹਦੇ ਪੈਸੇ, ਨਾਲ ਬਿਜਲੀ ਫ੍ਰੀ ਦੇ ਰਹੇ ਹਾਂ ਉਹਦੇ ਪੈਸੇ, ਫਿਰ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਕੱਢ ਰਹੇ ਉਹ ਪੈਸੇ। ਸਰ ਅਸੀਂ ਕਿੱਥੋਂ ਅਮੀਰ ਹੋ ਜਾਵਾਂਗੇ? ਪੰਜਾਬ ਕਿਵੇਂ ਬਚੂਗਾ? ਪੰਜਾਬ ਸਿਰ ਕਰਜ਼ਾ ਕਿਉਂ ਨਹੀਂ ਚੜੂਗਾ? ਅੱਜ ਮੈਂ ਇਹਨਾਂ ਤੋਂ ਪੁੱਛਦਾ, ਉਦੋਂ ਸੁੱਤੇ ਪਏ ਸੀ ਇਹਨਾਂ ਦੇ ਲੀਡਰ, ਉਦੋਂ ਕਿਉਂ ਨਾ ਬੋਲੇ ਕਿ ਅਸੀਂ ਪੰਜਾਬ ਦੇ ਵਿੱਚੋਂ ਇੱਕ ਬੂੰਦ ਪਾਣੀ ਦੀ ਨਹੀਂ ਦੇਣੀ? ਅੱਜ ਕਹਿੰਦੇ ਅਸੀਂ ਬੂੰਦ ਨਹੀਂ ਦੇਣੀ ਪਾਣੀ ਦੀ। ਜਦੋਂ ਅੱਜ ਇਹ ਮੁੱਦਾ ਭਗਵੰਤ ਸਿੰਘ ਮਾਨ ਜੀ ਨੇ ਚੱਕ ਲਿਆ, ਜਦੋਂ ਅੱਜ ਮੁੱਦਾ ਇਹ ਆਮ ਆਦਮੀ ਪਾਰਟੀ ਦੀ ਪੜ੍ਹੀ ਲਿਖੀ ਸਾਰੀ ਜਮਾਤ ਨੇ ਚੱਕ ਲਿਆ, ਅੱਜ ਹੁਣ ਇਹਨਾਂ ਕੋਲ ਜਵਾਬ ਹੈ ਇਸ ਗੱਲ ਦਾ ਕਿ ਉਦੋਂ ਕਿੱਥੇ ਸੀ ਇਹ ਸੁੱਤੇ ਪਏ ਜਦੋਂ ਇਹਨਾਂ ਕੋਲ 10-10 ਸਾਲ ਇਹਨਾਂ ਦੀਆਂ ਸਰਕਾਰਾਂ ਲਗਾਤਾਰ ਰਹੀਆਂ। ਸਰ 75 ਸਾਲ ਇਹਨਾਂ ਪਾਰਟੀਆਂ ਨੇ, ਬਸ ਸਰ ਲਾਸਟ ਪੇਜ ਰਹਿ ਗਿਆ, ਇਹਨਾਂ ਨੇ ਰਾਜ ਕੀਤਾ। ਸਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਸਰ, ਪੰਜਾਬ ਦੇ ਜਿਹੜੇ ਪੰਜਾਬ ਦੇ ਸਰ ਪਾਣੀ ਨੇ, ਗਰਾਊਂਡ ਵਾਟਰ ਸਰ, ਪੰਜਾਬ ਦੇ ਗਰਾਊਂਡ ਵਾਟਰ ਦੀਆਂ ਤਿੰਨ ਤਹਿਆਂ ਸੀ ਸਰ, ਤਿੰਨ ਤਹਿਆਂ ਸਰ। ਪਹਿਲੀ ਤਹਿ 25 20 25 ਫੁੱਟ ਤੇ ਸੀ ਸਰ, 20 25 ਫੁੱਟ ਤੇ ਸਰ। ਇਹਨੂੰ ਅਸੀਂ ਸਬ ਸਰਫੇਸ ਵਾਟਰ ਕਹਿੰਦੇ ਆ ਸਰ, ਜਿਹਨੂੰ ਅਨਕਨਫਾਈਨਡ ਐਕੁਆਫਾਇਰ ਕਹਿੰਦੇ ਆ ਸਰ। ਸਰ, ਅੱਜ ਤੋਂ 25 ਸਾਲ ਪਹਿਲਾਂ ਅਸੀਂ 20 25 ਫੁੱਟ ਵਾਲੀ ਪਾਣੀ ਦੀ ਤਹਿ ਉਡਾਤੀ ਸਰ। ਦੂਜੀ ਤਹਿ ਸੀ ਜਿਹਨੂੰ ਪਾਂਡੂ ਕਹਿੰਦੇ ਆ, 60 ਤੋਂ 70 ਫੁੱਟ ਵਾਲੀ ਸਰ। ਉਸ ਪਾਂਡੂ ਨੂੰ ਅਸੀਂ ਕਨਫਾਈਨਡ ਐਕੁਆਫਾਇਰ ਕਹਿੰਦੇ ਆ ਸਰ। ਅੱਜ ਤੋਂ 10 ਸਾਲ ਪਹਿਲਾਂ ਅਸੀਂ ਪਾਂਡੂ ਵੀ ਚੂਸਤਾ ਸਰ, ਉਹ ਵੀ ਨਹੀਂ ਛੱਡਿਆ ਸਰ। ਹੁਣ ਅਸੀਂ ਪਹੁੰਚ ਗਏ ਸਰ 200 ਤੋਂ 400 ਫੁੱਟ ਤੇ ਸਰ। 200 ਤੋਂ 400 ਫੁੱਟ ਦੀ ਜਿਹੜੀ ਲੇਅਰ ਹੈ ਨਾ ਸਰ, ਇਹ ਪਾਣੀ ਦੀ, ਪੰਜਾਬ ਦੇ ਪਾਣੀ ਦੀ ਸਰ, ਰਹਿਮ ਕਰੋ, ਇਹ ਪੰਜਾਬ ਦੇ ਪਾਣੀ ਦੀ ਸਰ ਆਖਰੀ ਬੂੰਦ ਹੈ, ਆਖਰੀ ਬੂੰਦ। ਪੰਜਾਬ ਦੇ ਪਾਣੀ ਦੀ ਧਰਤੀ ਹੇਠਲੀ ਸਰ ਆਖਰੀ ਬੂੰਦ ਹੈ ਜਿਹੜੀ ਅੱਜ ਪੰਜਾਬੀ ਪੀਣ ਲੱਗੇ ਹੋਏ ਨੇ ਸਰ। ਵੱਡੇ ਵੱਡੇ ਮਾਹਰ ਕਹਿ ਰਹੇ ਨੇ, ਵੱਡੇ ਵੱਡੇ ਮਾਹਰ ਸਰ, ਕਿਤਾਬਾਂ ਪੜ੍ਹ ਲੀਆਂ, ਵੱਡੇ ਵੱਡੇ ਮਾਹਰ ਕਹਿ ਰਹੇ ਨੇ ਸਰ ਕਿ ਆਉਣ ਵਾਲੀ ਲੜਾਈ ਸੋਨੇ ਲਈ ਨਹੀਂ ਹੋਣੀ, ਆਉਣ ਵਾਲੀ ਲੜਾਈ ਚਾਂਦੀ ਲਈ ਨਹੀਂ ਹੋਣੀ, ਜ਼ਮੀਨਾਂ ਲਈ ਵੀ ਨਹੀਂ ਹੋਣੀ। ਆਉਣ ਵਾਲੀ ਲੜਾਈ ਜਿਹੜੀ ਹੋਣੀ ਆ ਪੋਰਟੇਬਲ ਵਾਟਰਸ ਲਈ ਹੋਣੀ ਆ। ਪੀਣ ਵਾਲੇ ਪਾਣੀ ਲਈ ਲੋਕ ਮਰਨਗੇ, ਪੀਣ ਵਾਲੇ ਪਾਣੀ ਲਈ ਲੜਾਈਆਂ ਲੜਨਗੇ ਸਰ। ਪੀਣ ਨੂੰ ਪਾਣੀ ਨਹੀਂ ਬਚਣਾ, ਕਿੱਥੇ ਰਹੂਗੀ ਸਰ? ਇਹ ਫਿਰ ਸੱਭਿਅਤਾ ਜਿਹੜੀ ਸਾਡੀ ਹੈ, ਕਿਆ ਹੁਣ ਅਸੀਂ ਉਰੋਂ, ਪਹਿਲਾਂ ਅਸੀਂ ਮਾਰਾਂ ਝੱਲਦੇ ਝੱਲਦੇ ਉਰੇ ਤੱਕ ਆ ਗਏ, ਜਦੋਂ ਹੁਣ ਪਾਣੀ ਮੁੱਕ ਜੂ ਉਰੋਂ ਅਸੀਂ ਉੱਜੜ ਕੇ ਫਿਰ ਕਿੱਥੇ ਜਾਵਾਂਗੇ ਜੀ? ਕਿਹੜਾ ਵਸਾ ਲੂ ਸਾਨੂੰ? ਕਿਹੜਾ ਸਾਨੂੰ ਆਪਣੇ ਘਰ ਚ ਐਂਟਰੀ ਦੇ ਦੂਗਾ ਜੀ? ਅਸੀਂ ਪੰਜਾਬੀ ਜਾਵਾਂਗੇ ਕਿੱਥੇ ਸਰ? ਕਦੇ ਸੋਚ ਕੇ ਦੇਖਿਓ ਪੰਜਾਬ ਸਰ, ਇੱਕ ਕਿਊਸਿਕ ਪਾਣੀ ਦੀ, ਇੱਕ ਕਿਊਸਿਕ ਪਾਣੀ ਦੀ ਵੈਲਿਊ ਪਤਾ ਕਿੰਨੀ ਹੈ ਸਰ? ਇੱਕ ਕਿਊਸਿਕ ਸਰ, ਇੱਕ ਕਿਊਸਿਕ ਪਾਣੀ ਦੀ ਵੈਲਿਊ ਹੈ 1.25 ਕਰੋੜ ਸਰ, 1.25 ਕਰੋੜ ਰੁਪਏ ਦਾ ਇੱਕ ਕਿਊਸਿਕ ਪਾਣੀ ਹੈ ਸਰ। ਸਰ, ਜਿੰਨੇ ਕਿਊਸਿਕ ਪਾਣੀ ਇਹਨਾਂ ਦਰਿਆਵਾਂ ਦੀ ਹਿੱਕ ਚੀਰਦਾ ਹੋਇਆ ਰਾਜਸਥਾਨ ਹਰਿਆਣੇ ਨੂੰ ਜਾ ਰਿਹਾ ਹੈ, ਕਦੇ ਸਰ ਉਹਦਾ ਮੁੱਲ ਪਵਾ ਕੇ ਦੇਖ ਲਿਓ ਸਰ। ਜਿਹੜੇ ਪੰਜਾਬ ਸਰ ਕਹਿੰਦੇ ਨੇ ਨਾ 3 ਲੱਖ ਕਰੋੜ ਦਾ ਕਰਜ਼ਾ ਹੈ ਸਰ, ਇੱਕ ਵਾਰ ਮੁੱਲ ਪਵਾ ਕੇ ਦੇਖ ਲਿਓ ਸਰ। ਪੰਜਾਬ ਪੂਰੇ ਵਿਸ਼ਵ ਦਾ ਸਭ ਤੋਂ ਅਮੀਰ ਸੂਬਾ ਹੋਊਗਾ ਜੀ, ਵਿਸ਼ਵ ਦਾ ਅਮੀਰ ਸੂਬਾ, ਜੇ ਕਿਤੇ ਸਾਨੂੰ ਉਹਦਾ ਮੁੱਲ ਮਿਲ ਜਵੇ ਸਰ। ਪਰ ਇਹਨਾਂ ਨੇ ਸਰ ਕੋਲਾ, ਜਿਹੜੀ ਸਟੇਟ 'ਚ ਕੋਲਾ ਹੁੰਦਾ ਫ੍ਰੀ 'ਚ ਮਿਲਦਾ ਨਹੀਂ ਸਰ। ਜਿਹੜੀ ਸਟੇਟ 'ਚੋਂ ਲੋਹਾ ਨਿਕਲਦਾ ਫ੍ਰੀ 'ਚ ਮਿਲਦਾ ਨਹੀਂ ਸਰ। ਜਿਹੜੀ ਸਟੇਟ 'ਚੋਂ ਸੋਨਾ ਨਿਕਲਦਾ ਫ੍ਰੀ 'ਚ ਮਿਲਦਾ ਨਹੀਂ ਸਰ। ਜਿਹੜੀ ਸਟੇਟ 'ਚੋਂ ਤੇਲ ਨਿਕਲਦਾ ਫ੍ਰੀ 'ਚ ਮਿਲਦਾ ਨਹੀਂ ਸਰ। ਫਿਰ ਸਾਡੀ ਸਟੇਟ ਕੋਲ ਤਾਂ ਸਿਰਫ ਇੱਕੋ ਇੱਕ ਚੀਜ਼ ਸੀ, ਪਾਣੀ ਸਰ। ਫਿਰ ਸਾਡਾ ਪਾਣੀ ਕਿਉਂ ਫ੍ਰੀ 'ਚ ਲੈ ਕੇ ਜਾ ਰਹੇ ਨੇ? ਕਿਉਂ ਨਹੀਂ ਮੁੱਲ ਦੇ ਰਹੇ ਸਰ? ਵੱਡੀ ਗੱਲ ਹੈ, ਕਿਉਂ ਨਹੀਂ ਮੁੱਲ ਦੇ ਰਹੇ ਸਰ? ਲਾਸਟ ਗੱਲ ਕਹਿ ਰਹੇ ਹਾਂ ਸਰ, 31 ਦਸੰਬਰ, 31 ਦਸੰਬਰ 1981 ਨੂੰ ਸਰ ਇੱਕ ਐਗਰੀਮੈਂਟ ਸਾਈਨ ਹੋਇਆ, ਪੰਜਾਬ ਦੇ ਡਾਕੇ ਦਾ ਐਗਰੀਮੈਂਟ। 31 ਦਸੰਬਰ ਸਰ, 31 ਦਸੰਬਰ 1981 ਨੂੰ ਪੰਜਾਬ ਦੇ ਵਿੱਚ ਇੱਕ ਐਗਰੀਮੈਂਟ ਸਾਈਨ ਹੁੰਦਾ ਸਰ, ਜਿਹੜੀ ਕਿ ਦੇਸ਼ 'ਚ ਰਾਜ ਕਰਦੇ ਉਸ ਸਮੇਂ ਦੀ ਪਾਰਟੀ ਦੀ ਜਮਾਤ ਦੇ ਹੈੱਡ ਇੰਦਰਾ ਗਾਂਧੀ ਜੀ, ਦਰਬਾਰਾ ਸਿੰਘ ਜੀ ਨੂੰ ਪੰਜਾਬ ਤੋਂ ਕਾਂਗਰਸ ਦੇ ਮੁੱਖ ਮੰਤਰੀ, ਭਜਨ ਲਾਲ ਜੀ ਹਰਿਆਣੇ ਤੋਂ ਕਾਂਗਰਸ ਦੇ ਮੁੱਖ ਮੰਤਰੀ, ਸ਼ਿਵਚਰਨ ਮਾਥੁਰ ਜੀ ਮੁੱਖ ਮੰਤਰੀ ਰਾਜਸਥਾਨ ਤੋਂ। ਸਰ, ਤਿੰਨੇ ਹੀ ਮੁੱਖ ਮੰਤਰੀ ਕਾਂਗਰਸ ਦੇ ਸੱਦੇ ਜਾਂਦੇ ਨੇ, ਬੁਲਾਏ ਜਾਂਦੇ ਨੇ। ਐ ਟੇਬਲ ਤੇ ਐ ਕਾਗਜ਼ ਧਰਿਆ ਜਾਂਦਾ ਕਿ ਜਾਂ ਤਾਂ ਅੱਜ ਆਪਣੀਆਂ ਚੀਫ ਮਿਨਿਸਟਰੀਆਂ ਛੱਡ ਜਿਓ, ਨਹੀਂ ਇਹਦੇ ਤੇ ਸਾਈਨ ਕਰ ਜਿਓ। ਸਰ, ਸਿਰ ਸੁੱਟ ਕੇ ਐ ਸਾਈਨ ਕਰਕੇ ਆਏ ਨੇ ਤਿੰਨੇ ਜਣੇ, ਤਿੰਨੇ ਜਣੇ। ਸਰ, ਕਿੱਡੀ ਵੱਡੀ ਗੱਲ ਹੈ ਸਰ, ਡਾਕਾ। ਸਰ, ਇਸ ਤੋਂ ਬਾਅਦ ਚੋਂ 1976 ਚ ਸਰ, 1976 ਚ ਜਿਹੜਾ ਪਾਣੀਆਂ ਦਾ ਅਵਾਰਡ ਸੀ ਨਾ sir, it was converted to accord. Sir, ਉਹ ਜਿਹੜਾ ਅਵਾਰਡ ਜਾਰੀ ਕੀਤਾ ਸੀ, ਉਹ ਐਗਰੀਮੈਂਟ ਚ ਤਬਦੀਲ ਕਰਤਾ ਸਰ 1976 ਚ ਉਹ ਸਾਈਨਾਂ ਤੋਂ ਬਾਅਦ ਚੋਂ। ਕਿਵੇਂ ਬਚ ਜਾਂਦਾ ਸਰ ਪੰਜਾਬ, ਦੱਸੋ ਤਾਂ ਸਹੀ। ਅੱਜ ਕਹਿ ਰਹੇ ਨੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਪਾਣੀਆਂ ਦੇ ਰਾਖੇ ਨੇ। ਹੱਥ 'ਚ ਫੜ ਕੇ ਗੈਂਤੀਆਂ ਤੁਸੀਂ, ਫੜ ਕੇ ਹੱਥ ਦੇ ਵਿੱਚ ਚਾਂਦੀ ਦੀਆਂ ਕਹੀਆਂ, ਐ ਪਿੱਛੋਂ ਐ ਲਿਆਏ ਭਗਾ ਕੇ, ਕਹਿੰਦੇ ਮਾਰੋ ਟੱਕ ਜ਼ੋਰ ਦੀ, ਕੱਢ ਦਿਓ ਇੱਕ ਚੀਰ ਕੇ ਇੱਕ ਹੋਰ ਲਾਈਨ। ਤੇ ਅੱਜ ਕਹਿੰਦੇ ਨੇ ਅਸੀਂ ਪਾਣੀਆਂ ਦੇ ਰਾਖੇ ਨੇ। ਹੱਦ ਕਰਤੀ, ਦੋਹਰੇ ਫੇਸ, ਐਡੇ ਡਬਲ ਫੇਸ। ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਐਡੇ ਦੋਹਰੇ ਫੇਸ ਵੀ। ਪੰਜਾਬ 'ਚ ਸਟੇਟਮੈਂਟ ਹੋਰ ਦੇ ਦਿੰਦੇ ਨੇ, ਹਰਿਆਣੇ 'ਚ ਹੋਰ ਦੇ ਦਿੰਦੇ ਨੇ, ਰਾਜਸਥਾਨ 'ਚ ਹੋਰ ਦੇ ਦਿੰਦੇ, ਦਿੱਲੀ 'ਚ ਹੋਰ ਦੇ ਦਿੰਦੇ ਨੇ। ਮੈਨੂੰ ਲੱਗਦਾ ਜੇ ਕਿਤੇ ਉਹ ਕਿਤੇ ਪੁਲਾੜ 'ਚ ਚਲੇ ਜਾਣ, ਚੰਦਰਮਾ ਤੇ ਵੀ ਜਾ ਕੇ ਕੋਈ ਹੋਰ ਸਟੇਟਮੈਂਟ ਦੇ ਦੇਣਗੇ।